ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਸਪਨਾ। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਟੌਪਿਕ ਬਾਰੇ ਜੋ ਬਹੁਤ ਸਾਰੀ ਮਹਿਲਾਵਾਂ ਪੁੱਛਦੀਆਂ ਨੇ ਆ ਕੇ ਕਿ ਅਗਰ ਮਾਂ ਨੂੰ ਫੀਡ ਨਹੀਂ ਆ ਰਹੀ ਜਾਂ ਫੀਡ ਬਹੁਤ ਘੱਟ ਆ ਰਹੀ ਹੈ ਤੇ ਬੱਚੇ ਦਾ ਪੇਟ ਨਹੀਂ ਭਰ ਰਿਹਾ, ਤੇ ਉਹਨਾਂ ਕੇਸਿਸ 'ਚ ਅਸੀਂ ਕੀ ਕਰੀਏ? ਉਹਨਾਂ ਕੇਸਿਸ 'ਚ ਅਸੀਂ ਕੀ ਕਰ ਸਕਦੇ ਹਾਂ? ਇੱਕ ਤਾਂ ਅਸੀਂ ਜੋ ਮੇਰੀ ਪੁਰਾਣੀ ਵੀਡੀਓ 'ਚ ਅਸੀਂ ਟਿਪਸ ਸ਼ੇਅਰ ਕੀਤੀਆਂ ਨੇ ਕਿਵੇਂ ਕਿਵੇਂ ਤੁਸੀਂ ਫੀਡ ਨੂੰ ਵਧਾ ਸਕਦੇ ਹੋ, ਉਹ ਵੀਡੀਓ ਜ਼ਰੂਰ ਦੇਖੋ। ਅਗਰ ਉਹਨਾਂ ਚੀਜ਼ਾਂ ਨਾਲ ਵੀ ਫੀਡ ਨਹੀਂ ਵੱਧ ਰਹੀ, ਬੱਚਾ ਭੁੱਖਾ ਰਹਿ ਰਿਹਾ, ਉਹਨਾਂ ਕੇਸਿਸ 'ਚ ਕੀ ਹੈ, ਅਸੀਂ ਇਨਫੈਂਟ ਫਾਰਮੂਲਾ ਦੇ ਸਕਦੇ ਹਾਂ। ਜੋ ਅਸੀਂ ਪਾਊਡਰ ਮਿਲਕ ਆਉਂਦਾ ਹੈ, ਫਾਰਮੂਲਾ ਮਿਲਕ ਆਉਂਦਾ, ਅਸੀਂ ਉਹ ਦੇ ਸਕਦੇ ਹਾਂ। ਕਈ ਵਾਰ ਕੀ ਹੁੰਦਾ ਹੈ, ਕਈ ਮਹਿਲਾਵਾਂ ਕੀ ਹੈ, ਗਾਂ ਦਾ ਦੁੱਧ ਦੇ ਦਿੰਦੀਆਂ ਨੇ ਬੱਚਿਆਂ ਨੂੰ, ਜੋ ਕਿ ਬਿਲਕੁਲ ਨਹੀਂ ਦੇਣਾ ਚਾਹੀਦਾ ਬੱਚਿਆਂ ਨੂੰ। ਜੋ ਬੱਚਾ ਹੈ, ਉਹਨੂੰ ਅਗਰ ਫੀਡ ਆ ਰਹੀ ਹੈ ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ 6 ਮਹੀਨੇ ਤੱਕ ਮਾਂ ਦੀ ਹੀ ਫੀਡ ਜਾਵੇ ਤੇ 1 ਸਾਲ ਤੱਕ ਤੁਸੀਂ ਨਾਲ 6 ਮਹੀਨੇ ਤੋਂ ਬਾਅਦ ਤੁਸੀਂ ਉਹਨੂੰ ਕੰਪਲੀਮੈਂਟਰੀ ਫੂਡ ਸਟਾਰਟ ਕਰ ਦਿੰਦੇ ਹੋ। ਲੇਕਿਨ 1 ਸਾਲ ਤੋਂ ਪਹਿਲੇ ਤੁਸੀਂ ਕਦੀ ਵੀ ਗਾਂ ਦਾ ਦੁੱਧ ਨਹੀਂ ਦੇਣਾ ਬੱਚੇ ਨੂੰ। ਕਿਉਂ? ਕਿਉਂਕਿ ਜਿਹੜਾ ਗਾਂ ਦਾ ਦੁੱਧ ਹੈ, ਜਿਹੜੀ ਉਸ 'ਚ ਪ੍ਰੋਟੀਨ ਪਾਈ ਜਾਂਦੀ ਹੈ, ਬੱਚੇ ਨੂੰ ਐਲਰਜੀ ਕਰ ਦਿੰਦੀ ਹੈ, ਜਿਹਨੂੰ ਆਪਾਂ ਕਾਓ ਮਿਲਕ ਐਲਰਜੀ ਕਹਿੰਦੇ ਆ। ਜੋ ਮਾਂ ਦਾ ਦੁੱਧ ਹੁੰਦਾ ਹੈ, ਉਸ 'ਚ ਜਿਹੜੇ ਪ੍ਰੋਟੀਨ ਹੁੰਦੇ ਆ, ਵੇ ਪ੍ਰੋਟੀਨ, ਕੇਸੀਨ ਪ੍ਰੋਟੀਨ, ਉਹ ਬੱਚੇ ਲਈ ਬਹੁਤ ਈਜ਼ੀਲੀ ਹੁੰਦਾ ਹੈ ਉਹਨੂੰ ਡਾਈਜੈਸਟ ਕਰਨਾ, ਬਹੁਤ ਈਜ਼ੀ ਹੁੰਦਾ ਉਹਨੂੰ ਡਾਈਜੈਸਟ ਕਰਨਾ। ਲੇਕਿਨ ਜੋ ਗਾਂ ਦੇ ਦੁੱਧ 'ਚ ਪ੍ਰੋਟੀਨ ਪਾਇਆ ਜਾਂਦਾ, ਜੋ ਬੱਚਾ ਹੈ ਉਹਨੂੰ ਡਾਈਜੈਸਟ ਨਹੀਂ ਕਰ ਪਾਉਂਦਾ ਹੈ। ਕਈ ਵਾਰ ਕੀ ਹੁੰਦਾ, ਬਾਡੀ ਉਹਦੇ ਅਗੇਂਸਟ ਕੰਮ ਕਰਨ ਲੱਗ ਜਾਂਦੀ ਹੈ, ਉਹਦੇ ਅਗੇਂਸਟ ਲੜਨਾ ਸ਼ੁਰੂ ਕਰ ਦਿੰਦੀ ਹੈ ਤੇ ਬੱਚੇ ਨੂੰ ਬਹੁਤ ਦਿੱਕਤ ਆਉਂਦੀ ਹੈ। ਬੱਚਿਆਂ ਨੂੰ ਦੋ ਤਰ੍ਹਾਂ ਦੀ ਰਿਐਕਸ਼ਨਸ ਹੋ ਸਕਦੀਆਂ ਨੇ। ਕਈ ਵਾਰ ਕੀ ਹੁੰਦਾ, ਬੱਚੇ ਨੂੰ ਦੁੱਧ ਪੀਣ ਤੋਂ, ਜੋ ਅਗਰ ਗਾਂ ਦਾ ਦੁੱਧ ਦਿੱਤਾ ਗਿਆ ਤੇ ਉਸ ਤੋਂ 1 ਤੋਂ 2 ਘੰਟੇ ਬਾਅਦ ਕੀ ਹੁੰਦਾ, ਪੇਟ 'ਚ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ ਜਾਂ ਫਿਰ ਉਹਨੂੰ ਵੋਮਿਟਿੰਗ ਆਉਂਦੀ ਹੈ ਜਾਂ ਉਹਨੂੰ ਡਾਇਰੀਆ ਹੋ ਜਾਂਦਾ ਹੈ। ਆਂਤੜੀਆਂ ਨੂੰ ਹੀ ਇਫੈਕਟ ਨਹੀਂ ਕਰਦਾ, ਇਹ ਫੇਫੜਿਆਂ ਵੀ ਇਫੈਕਟ ਕਰਦਾ। ਖਾਂਸੀ ਆਉਣ ਲੱਗ ਜਾਂਦੀ ਹੈ, ਜ਼ੁਕਾਮ ਹੋਣ ਲੱਗ ਜਾਂਦਾ ਹੈ, ਰਨਿੰਗ ਨੋਜ਼ ਜਿਹਨੂੰ ਕਹਿੰਦੇ ਆਪਾਂ, ਉਹ ਹੋਣ ਲੱਗ ਜਾਂਦਾ ਹੈ। ਤੇ ਕਈ ਬੱਚਿਆਂ ਨੂੰ ਦਿੱਕਤ ਆਉਂਦੀ ਹੈ ਕਿ ਉਹਨਾਂ ਦੇ ਫਰੈਸ਼ ਬਲੱਡ ਆਉਣ ਲੱਗ ਜਾਂਦਾ। ਤੇ ਕੁਝ ਬੱਚਿਆਂ 'ਚ ਕੀ ਹੁੰਦਾ ਹੈ, ਹੋ ਸਕਦਾ ਬੱਚੇ ਨੂੰ 1 ਤੋਂ 2 ਘੰਟੇ 'ਚ ਕੋਈ ਸਿੰਪਟਮ ਨਾ ਆਵੇ, ਬਟ ਕਈਆਂ ਨੂੰ ਕੀ ਹੁੰਦਾ, ਕੁਝ ਘੰਟਿਆਂ ਬਾਅਦ ਜਾਂ ਕੁਝ ਦਿਨਾਂ ਤੱਕ ਸਿੰਪਟਮ ਆਉਣ ਲੱਗ ਜਾਂਦੇ ਆ। ਉਹਨਾਂ 'ਚ ਕੀ ਹੈ ਕਿ ਉਹਨਾਂ ਦੇ ਜੋ ਸਟੂਲ ਹੈ, ਉਹਨਾਂ 'ਚ ਬਲੱਡ ਆਉਂਦਾ, ਨਾਲ ਦੀ ਨਾਲ ਕੀ ਹੈ, ਫੇਫੜਿਆਂ 'ਚ ਖੂਨ ਆਉਣ ਦੇ ਵੀ ਚਾਂਸ ਰਹਿੰਦੇ ਆ। ਫਿਰ ਉਹਨਾਂ ਦੇ ਜੋ ਸਕਿਨ ਰੈਸ਼ਿਜ਼ ਸਟਾਰਟ ਹੋਣ ਲੱਗ ਜਾਂਦੇ ਆ। ਇਹਨਾਂ ਸਾਰੀਆਂ ਚੀਜ਼ਾਂ ਕਰਕੇ ਕੀ ਹੈ, ਬੱਚੇ ਦੀ ਜਿਹੜੀ ਗਰੋਥ ਹੈ ਉਹ ਰੁਕ ਜਾਂਦੀ ਹੈ। ਬੱਚਾ ਫੀਡ ਨਹੀਂ ਲਏਗਾ, ਪੇਟ 'ਚ ਦਰਦ ਰਹਿ ਰਿਹਾ, ਖੂਨ ਆ ਰਿਹਾ ਸਟੂਲਸ 'ਚ, ਫਿਰ ਉਹਨੂੰ ਖਾਂਸੀ ਆ ਰਹੀ ਹੈ, ਜ਼ੁਕਾਮ ਆ ਰਿਹਾ, ਰੈਸ਼ਿਜ਼ ਹੋ ਰਿਹਾ, ਬੱਚੇ ਦੀ ਜੋ ਹੈ ਗਰੋਥ ਹੈ ਉਹ ਰੁਕ ਜਾਂਦੀ ਹੈ। ਇਸ ਲਈ ਕੀ ਹੈ, ਅਸੀਂ ਰਿਕਮੈਂਡ ਕਰਦੇ ਹਾਂ ਕਿ ਅਗਰ ਗਾਂ ਦਾ ਦੁੱਧ ਸ਼ੁਰੂ ਕਰਨਾ ਹੈ ਤਾਂ ਤੇ ਉਹ ਘੱਟੋ ਘੱਟ 1 ਸਾਲ ਤੋਂ ਬਾਅਦ, ਜਦੋਂ ਬੱਚਾ 1 ਸਾਲ ਦਾ ਹੋ ਜਾਏ, ਉਸ ਤੋਂ ਬਾਅਦ ਗਾਂ ਦਾ ਦੁੱਧ ਸਟਾਰਟ ਕਰ ਸਕਦੇ ਹੋ, ਉਸ ਤੋਂ ਪਹਿਲੇ ਨਹੀਂ। ਉਸ ਤੋਂ ਪਹਿਲੇ ਅਸੀਂ ਕੀ ਕਰਨਾ ਹੈ? ਅਗਰ ਬੱਚਾ ਬ੍ਰੈਸਟ ਫੀਡ ਨਹੀਂ ਲੈ ਸਕਦਾ ਕਿਸੇ ਵੀ ਕਾਰਨ ਦਾ, ਤਾਂ ਅਸੀਂ ਕੀ ਕਰ ਸਕਦੇ ਹਾਂ? ਇਨਫੈਂਟ ਫਾਰਮੂਲਾ ਦੇ ਸਕਦੇ ਹਾਂ ਉਹਨਾਂ ਨੂੰ। ਇਨਫੈਂਟ ਫਾਰਮੂਲਾ ਅਗਰ ਬੱਚਾ 0 ਤੋਂ 6 ਮਹੀਨੇ ਤੱਕ ਦਾ ਹੈ, ਉਹਨੂੰ ਸਟੇਜ 1 ਦਾ ਫਾਰਮੂਲਾ ਦਿੰਦੇ ਆ ਤੇ 6 ਤੋਂ 12 ਮਹੀਨੇ ਦਾ ਜਿਹੜਾ ਬੱਚਾ ਹੁੰਦਾ, ਉਹਨੂੰ ਸਟੇਜ 2 ਫਾਰਮੂਲਾ ਦਿੱਤਾ ਜਾਂਦਾ ਹੈ। ਹੁਣ ਜੋ ਇਹ ਫਾਰਮੂਲਾ ਹੈ, ਇਹ ਬਣਿਆ ਤਾਂ ਗਾਂ ਦੇ ਦੁੱਧ ਤੋਂ ਹੀ ਹੁੰਦਾ ਹੈ, ਉਹਦੀ ਹੀ ਡੈਰੀਵੇਸ਼ਨ ਹੁੰਦੀ ਹੈ, ਬਟ ਇਸ 'ਚ ਕੀ ਹੈ, ਉਹਨੂੰ ਅਸੀਂ ਮੋਡੀਫਾਈ ਕਰ ਦਿੰਦੇ ਆ। ਜਿਹੜੀ ਉਸ 'ਚ ਪ੍ਰੋਟੀਨ ਹੈ, ਉਹਨੂੰ ਮੋਡੀਫਾਈ ਕੀਤਾ ਜਾਂਦਾ ਹੈ। ਉਹਨੂੰ ਅਸੀਂ ਹੋਰ ਜੋ ਸਾਡੀ ਰਿਕੁਆਇਰਮੈਂਟ ਹੁੰਦੀ ਹੈ ਬੱਚੇ ਦੇ ਹਿਸਾਬ ਨਾਲ, ਜੋ ਵਿਟਾਮਿਨ ਚਾਹੀਦਾ ਹੈ, ਜੋ ਸਾਨੂੰ ਫੈਟੀ ਐਸਿਡ ਚਾਹੀਦੇ ਹੁੰਦੇ ਆ, ਉਹ ਅਸੀਂ ਉਹਨੂੰ ਫੋਰਟੀਫਾਈ ਕਰ ਦਿੰਦੇ ਹਾਂ ਤੇ ਬੱਚੇ ਲਈ ਇੱਕ ਮਾਂ ਦੇ ਦੁੱਧ ਦਾ ਰਿਪਲੇਸਮੈਂਟ ਬਣਾ ਦਿੰਦੇ ਆ, ਜੋ ਫਾਰਮੂਲਾ ਫੀਡ ਹੁੰਦੀ ਹੈ। ਇਸ ਵੀਡੀਓ 'ਚ ਜੋ ਵੀ ਜਾਣਕਾਰੀ ਤੁਹਾਨੂੰ ਜੋ ਦਿੱਤੀ ਗਈ ਹੈ, ਅਗਰ ਤੁਹਾਨੂੰ ਲਾਭਦਾਇਕ ਲੱਗੀ ਹੋਵੇ ਤਾਂ ਜ਼ਰੂਰ ਫਾਰਵਰਡ ਕਰਿਓ, ਤਾਂ ਕਿ ਮਾਵਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੇ ਬੱਚੇ ਲਈ ਕਿਹੜਾ ਦੁੱਧ ਕਦੋਂ ਦੇਣਾ ਹੈ ਤੇ ਕਿਉਂ ਦੇਣਾ ਹੈ, ਉਹਨਾਂ ਦੇ ਗਰੋਥ ਲਈ ਕਿਹੜਾ ਦੁੱਧ ਵਧੀਆ ਹੈ।